ਅੱਜ ਮੋਗਾ ਦੇ ਵਿੱਚ ਜਮਹੂਰੀ ਅਧਿਕਾਰ ਸਭਾ ਦੇ ਵੱਖ-ਵੱਖ ਕਿਸਾਨ, ਮਜ਼ਦੂਰ, ਨੌਜਵਾਨ, ਮੁਲਾਜ਼ਮ ਜਥੇਬੰਦੀਆਂ ਵੱਲੋਂ ਪਿਛਲੇ ਦਿਨੀਂ ਮੋਦੀ ਹਕੂਮਤ ਦੁਆਰਾ ਤਿੰਨ ਫੌਜਦਾਰੀ ਕਾਨੂੰਨਾਂ ਵਿੱਚ ਸੋਧਾਂ ਕਰਕੇ ਪੁਲਿਸ ਨੂੰ ਵੱਧ ਅਧਿਕਾਰ ਦੇਣ, ਲੋਕਾਂ ਦੇ ਧਰਨੇ ਮੁਜ਼ਾਹਰਿਆਂ ਨੂੰ ਅੱਤਵਾਦੀ ਗਤੀਵਿਧੀਆਂ 'ਚ ਸ਼ਾਮਲ ਕਰਨ, NIA ਦੁਆਰਾ ਪੰਜਾਬ ਦੇ ਵੱਖ-ਵੱਖ ਥਾਈਂ ਕੀਤੀਆਂ ਛਾਪੇਮਾਰੀਆਂ ਖਿਲਾਫ ਕਨਵੈਨਸ਼ਨ ਕੀਤੀ ਗਈ, ਜਿਸ ਵਿੱਚ ਮੁੱਖ ਬੁਲਾਰੇ ਦੇ ਤੌਰ ਤੇ ਕਿਰਤੀ ਕਿਸਾਨ ਯੂਨੀਅਨ ਦੇ ਜਨਰਲ ਸਕੱਤਰ ਰਾਜਿੰਦਰ ਸਿੰਘ, ਦੀਪ ਸਿੰਘ ਵਾਲਾ ਵਕੀਲ ਅਤੇ ਸਮਾਜਿਕ ਕਾਰਕੁਨ ਅਮਨਦੀਪ ਨੇ ਸੰਬੋਧਨ ਕੀਤਾ। ਬੁਲਾਰਿਆਂ ਨੇ ਦੱਸਿਆ ਕਿ ਭਾਰਤੀ ਰਾਜ ਵਿੱਚ ਇੱਕ ਲੁਟੇਰੀ ਜਮਾਤ ਦੀ ਰਾਖੀ ਕਰਦਾ ਹੈ। ਲੋਕਾਂ ਨੂੰ ਅਦਾਲਤਾਂ ਕਾਨੂੰਨਾਂ ਰਾਹੀਂ ਨਿਆਂ ਦੇਣ ਦਾ ਸਿਰਫ ਢਕਵੰਜ ਰਚਿਆ ਜਾਂਦਾ ਹੈ। ਕਾਨੂੰਨ ਸਿਰਫ ਲੁਟੇਰਿਆਂ ਦੀ ਰਾਖੀ ਲਈ ਬਣਦੇ ਹਨ। ਜਦੋਂ ਵੀ ਰਾਜਕਰਤਾ ਜਮਾਤ ਸੰਕਟ ਵਿੱਚ ਆਉਂਦੀ ਹੈ ਤਾਂ ਜਾਬਰ ਕਾਨੂੰਨਾਂ ਦੇ ਦੰਦ ਹੋਰ ਤਿੱਖੇ ਕਰ ਦਿੰਦੀ ਹੈ। ਪਹਿਲਾਂ ਹੀ ਕਾਨੂੰਨ ਤਕੜੇ ਦੀ ਧਿਰ ਬਣਦਾ ਹੈ ਅਤੇ ਪਰ ਹੁਣ ਤਿੰਨੋਂ ਫੌਜਦਾਰੀ ਕਾਨੂੰਨਾਂ ਦੇ ਲੋਕ ਲੁਬਾਣੇ ਦਾ ਨਾਮ ਰੱਖ ਕੇ ਵੱਧ ਜਾਬਰ ਬਣਾ ਦਿੱਤਾ ਗਿਆ ਹੈ, ਜਿਸ ਵਿੱਚ ਰਾਜ ਧਰੋਹ ਦੀ ਥਾਂ ਤੇ ਦੇਸ਼ ਧਰੋਹ ਦਾ ਨਾਮ ਰੱਖ ਕੇ ਵੱਧ ਜਾਬਰ ਬਣਾ ਦਿੱਤਾ ਗਿਆ ਹੈ, ਜਿਸ ਵਿੱਚ ਰਾਜ ਧਰੋਹ ਦੀ ਥਾਂ ਤੇ ਦੇਸ਼ ਧਰੋਹ, ਪੁਲਿਸ ਰਿਮਾਂਡ ਦੀਆਂ ਖੁੱਲ੍ਹੀਆਂ ਛੁੱਟੀਆਂ ਦੇ ਦਿੱਤੀਆਂ ਗਈਆਂ ਹਨ। ਅੱਤਵਾਦੀ ਗੈਰ ਕਾਨੂੰਨੀ ਗਤੀਵਿਧੀਆਂ ਦਾ ਘੇਰਾ ਵਿਸ਼ਾਲ ਕਰਦਿਆਂ ਦੇਸ਼ ਦੀ ਏਕਤਾ ਅਖੰਡਤਾ ਦੇ ਨਾਲ ਨਾਲ ਦੇਸ਼ ਨੂੰ ਆਰਥਿਕ ਨੁਕਸਾਨ ਪਹੁੰਚਾਉਣ ਵਿੱਚ ਵੀ ਸ਼ਾਮਲ ਕਰ ਲਿਆ ਗਿਆ ਹੈ। ਸੰਯੁਕਤ ਰਾਸ਼ਟਰ ਦੇ ਅਹਿਦਨਾਮੇ ਵਿੱਚ ਦਰਜ ਸਵੈ ਨਿਰਣੇ ਦੇ ਹੱਕ ਨੂੰ ਹੁਣ ਮੋਦੀ ਹਕੂਮਤ ਵਿੱਚ ਦੇਸ਼ ਦੀ ਏਕਤਾ ਅਖੰਡਤਾ ਲਈ ਦੇਸ਼ ਵਿਰੋਧੀ ਗਤੀਵਿਧੀਆਂ ਮੰਨਿਆ ਜਾਵੇਗਾ। ਸੜਕੀ ਜਾਮ, ਰੇਲ ਜਾਮ, ਬਿਜਲੀ ਘਰ, DC, SSP ਦਫ਼ਤਰ ਘੇਰਨ ਦਾ ਦੇਸ਼ ਦਾ ਅਧਿਕਾਰਤ ਕਾਨੂੰਨ ਮੰਨ ਕੇ ਇਸ ਵਿੱਚ ਸ਼ਾਮਿਲ ਫੰਡ ਦੀ ਸਹਾਇਤਾ ਜਾਂ ਹੋਰ ਢੰਗ ਨਾਲ ਮਦਦ ਕਰਨ ਵਾਲੇ ਵੀ ਨਹੀਂ ਬਖਸ਼ੇ ਜਾਣਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਮੋਗਾ ਦੀ ਇੱਕ ਕਨਵੈਨਸ਼ਨ ਦੀਆਂ ਪੂਰੀਆਂ ਤਸਵੀਰਾਂ।
ਕਰਾਂਗੇ ਜਦੋਂ ਇੱਥੇ ਹੋਰ ਹੜਤਾਲਾਂ ਕਰਾਂਗੇ ਫੈਕਟਰੀਆਂ ਦੇ ਵਿੱਚ ਲਾਇਆ ਜਾਊਗਾ। ਤਾਂਹੀਓ ਆਰਥਿਕ ਸੁਰੱਖਿਆ ਸ਼ਬਦ ਆ ਜਿਹੜਾ ਉਹਦੇ ਵਿੱਚ ਵਾੜਿਆ ਗਿਆ, ਤਾਂ ਕਿ ਵੱਡੇ ਪੈਮਾਨੇ ਦੇ ਵਿੱਚ ਆਮ ਲੋਕ ਜਿਹੜੇ ਨਿੱਤ ਦਿਨ ਆਏ ਦਿਨ ਦੂਜੇ ਦਿਨ ਟੋਲ ਪਲਾਜ਼ੇ ਬੰਦ ਕਰਦੇ ਆ, ਖਾਸ ਤੌਰ ਤੇ ਪੰਜਾਬ ਦੇ ਵਿੱਚ, ਉਹਨਾਂ ਲੋਕਾਂ ਨੂੰ ਇਸ ਕਾਨੂੰਨ ਦੇ ਤਹਿਤ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ।
ਹੋਏ ਸੀਗੇ ਉਹ ਵਕੀਲ ਜਿਨ੍ਹਾਂ ਨੇ ਲੋਕਾਂ ਨੂੰ ਇਨਸਾਫ ਦਿਵਾਉਣਾ ਸੀ, ਉਹ ਜੇਲ੍ਹਾਂ 'ਚ ਸਿੱਟੇ ਹੋਏ ਸੀ। ਜਦੋਂ ਲੋਕ ਖੜੇ ਹੋਏ, ਸ਼ੇਖ ਹਸੀਨਾ ਭੱਜੀ ਆ, ਉਹ ਤਾਂ ਜੇਲ੍ਹਾਂ ਤੋਂ ਬਾਹਰ ਆਏ। ਉਹ ਵਕੀਲਾਂ ਨੂੰ ਲੋਕਾਂ ਨੇ ਇਨਸਾਫ ਦਿਵਾਇਆ।
ਜਾ ਰਿਹਾ ਹੈ, ਕਿਸ ਗੱਲ ਨੂੰ ਲੈ ਕੇ ਰੋਸ ਜਤਾਇਆ ਜਾ ਰਿਹਾ ਹੈ?
ਅੱਜ ਹੀ ਇੱਥੇ ਮੋਗੇ ਦੇ ਵਿੱਚ ਇੱਕ ਕਨਵੈਨਸ਼ਨ ਰੱਖੀ ਗਈ ਹੈ। ਜਮਹੂਰੀ ਅਧਿਕਾਰ ਸਭਾ, ਤਾਸ਼ੀ ਸੁਸਾਇਟੀ ਤੇ ਹੋਰ ਜਿਹੜੀਆਂ ਵੀ ਜਥੇਬੰਦੀਆਂ ਨੇ, ਕਿਸਾਨ ਮਜ਼ਦੂਰ ਜਥੇਬੰਦੀਆਂ। ਸਰਕਾਰ ਵੱਲੋਂ ਤਿੰਨ ਨਵੇਂ ਫੌਜਦਾਰੀ ਕਾਨੂੰਨ ਲਿਆਂਦੇ ਗਏ ਨੇ, 1 ਜੁਲਾਈ 2024 ਤੋਂ ਲਾਗੂ ਕੀਤੇ ਨੇ। ਉਹਦੇ ਵਿਰੋਧ ਦੇ ਵਿੱਚ ਅੱਜ ਲੋਕ ਇਕੱਠੇ ਹੋਏ ਆ। ਮਤਲਬ ਇਹਦਾ ਵਿਰੋਧ ਇਸ ਕਰਕੇ ਕੀਤਾ ਜਾ ਰਿਹਾ ਵੀ ਸਰਕਾਰ ਜਿਹੜੀ ਪਹਿਲਾਂ ਕਾਲੇ ਕਾਨੂੰਨ ਲਿਆਉਂਦੀ ਰਹੀ UAPA ਦੇ ਤਹਿਤ, ਟਾਡਾ ਪੋਟਾ ਵਰਗੇ ਕਾਨੂੰਨ ਸਰਕਾਰ ਨੇ ਸਮੇਂ-ਸਮੇਂ ਤੇ ਲਾਗੂ ਕੀਤੇ ਨੇ, ਜਿਹਦੇ ਤਹਿਤ ਬਹੁਤ ਸਾਰੇ ਲੋਕ ਨੇ ਬਿਨਾਂ ਮੁਕੱਦਮੇ ਚਲਾਏ ਅੱਜ ਵੀ ਉਹ ਜੇਲ੍ਹਾਂ ਦੇ ਅੰਦਰ ਨੇ।
ਭੀਮਾ ਕੋਰੇਗਾਂਵ ਦੇ ਤਹਿਤ ਜਾਂ ਜਿਹੜਾ ਨਾਗਰਿਕਤਾ ਸੋਧ ਕਾਨੂੰਨ ਲਿਆਂਦਾ ਸੀ ਉਹਦੇ ਤਹਿਤ ਅੱਜ ਜੇਲ੍ਹਾਂ 'ਚ ਬੰਦ ਨੇ, ਤੇ ਹੁਣ ਨਵੀਆਂ NIA ਦੀਆਂ ਰੇਡਾਂ ਵੀ ਪੰਜਾਬ 'ਚ ਦੇਖਣ ਨੂੰ ਮਿਲਦੀਆਂ। ਇਹ ਸਾਰੀਆਂ ਜਿਹੜੀਆਂ ਨੇ, ਇਹਨਾਂ ਦੀ ਲਗਾਤਾਰਤਾ ਦੇ ਵਿੱਚ ਸਰਕਾਰ ਨਵੇਂ ਕਾਨੂੰਨ ਵੀ ਲੈ ਕੇ ਆਈ ਹੈ, ਜਿਹਦੇ ਤਹਿਤ ਹੁਣ ਜੇ ਤੁਸੀਂ ਮੰਨ ਲਓ ਧਰਨਾ ਪ੍ਰਦਰਸ਼ਨ ਕਰਦੇ ਹੋ, ਜੇ ਕਿਸੇ ਤਰ੍ਹਾਂ ਦੇ ਭਾਸ਼ਣ ਵੀ ਦਿੰਦੇ ਹੋ, ਤਾਂ ਵੀ ਤੁਹਾਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾ ਸਕਦਾ। ਜੇ ਕਿਸੇ ਸਰਕਾਰੀ ਕੋਈ ਅਧਿਕਾਰੀ ਹੈ, ਉਹਦੇ ਹੁਕਮ ਦੀ ਉਲੰਘਣਾ ਕਰਦੇ ਹੋ, ਤਾਂ ਵੀ ਤੁਹਾਨੂੰ ਡਿਟੇਨ ਕੀਤਾ ਜਾ ਸਕਦਾ। ਜੇ ਮਤਲਬ ਤੁਹਾਡੀ ਗ੍ਰਿਫਤਾਰੀ ਹੁੰਦੀ ਹੈ ਤਾਂ ਤੁਹਾਨੂੰ ਹੱਥਕੜੀਆਂ ਲਾਉਣ ਦੀਆਂ ਪਾਵਰਾਂ ਜਿਹੜੀਆਂ ਉਹ ਦੇ ਦਿੱਤੀਆਂ ਗਈਆਂ ਨੇ। ਜੇ ਮੰਨ ਲਓ ਕੋਈ ਬੰਦਾ ਹੈ ਜਿਹੜਾ ਕੋਈ FIR ਦਰਜ ਕਰਾਉਣ ਜਾਂਦਾ ਹੈ ਤੇ ਉਸ ਅਪਰਾਧ ਦੀ ਸਜ਼ਾ 3 ਤੋਂ 7 ਸਾਲ ਹੈ, ਤਾਂ ਉਹ ਪੁਲਿਸ ਦੀ ਮਰਜ਼ੀ ਬਣਾਤੀ ਵੀ ਉਹ FIR ਦਰਜ ਕਰੇ ਜਾਂ ਨਾ ਕਰੇ। ਪੁਲਿਸ ਆ ਜਿਹੜਾ ਜਦੋਂ ਟੌਰਚਰ ਕਰਦੀ ਹੈ, ਜੇ ਕਿਸੇ ਬੰਦੇ ਦੀ ਮੌਤ ਹੋ ਜਾਂਦੀ ਹੈ, ਬਲਾਤਕਾਰ ਹੁੰਦਾ ਹੈ, ਉਹਦੀ ਅੱਗੇ ਜਾਂਚ ਜੁਡੀਸ਼ੀਅਲ ਮੈਜਿਸਟ੍ਰੇਟ ਕਰਦਾ ਸੀ। ਹੁਣ ਉਹ ਕੋਈ ਵੀ ਐਗਜ਼ੈਕਟਿਵ ਮੈਜਿਸਟ੍ਰੇਟ, ਤਹਿਸੀਲਦਾਰ, ਨਾਇਬ ਤਹਿਸੀਲਦਾਰ, SDM, ਉਹ ਕੋਈ ਵੀ ਕਰ ਸਕਦਾ। ਇਹੋ ਜਿਹੀਆਂ ਸੋਧਾਂ ਦੇ ਨਾਲ, ਜਾਂ ਜਿਵੇਂ ਇੱਕ ਹੋਰ ਵੱਡੀ ਸੋਧ ਹੈ ਵੀ ਜਿਹੜੇ UAPA ਦੇ ਵਿੱਚ ਅੱਤਵਾਦ ਦੀ ਪਰਿਭਾਸ਼ਾ ਹੈ, ਉਹ ਸਰਕਾਰ ਨੇ ਨਵੇਂ ਕਾਨੂੰਨਾਂ ਦੇ ਵਿੱਚ ਦਰਜ ਕਰਤੀ 113 ਦੇ ਵਿੱਚ। ਦੇਸ਼ ਧਰੋਹ ਦੀ ਖਤਮ ਕਰਨ ਦੀ ਗੱਲ ਅਮਿਤ ਸ਼ਾਹ ਕਰ ਰਿਹਾ ਹੈ, ਉਹ ਵੀ 152 ਦੇ ਵਿੱਚ ਦੇਸ਼ ਧਰੋਹ ਨਵੇਂ ਹੋਰ ਦੰਦ ਤਿੱਖੇ ਕਰਕੇ ਲਿਆਂਦਾ ਗਿਆ। ਇਹ ਅਸੀਂ ਜੇ ਦੇਖੀਏ, ਇਹ ਅੱਤਵਾਦੀਆਂ ਦੇ ਵਿਰੁੱਧ ਸੇਧਤ ਨਹੀਂ, ਇਹ ਅਪਰਾਧੀਆਂ ਦੇ ਵਿਰੁੱਧ ਸੇਧਤ ਨਹੀਂ। ਇਹ ਕਾਨੂੰਨਾਂ ਦੇ ਵਿੱਚ ਸੋਧਾਂ ਇਸ ਕਰਕੇ ਕੀਤੀਆਂ ਗਈਆਂ ਤਾਂ ਕਿ ਜਿਹੜੇ ਲੋਕਾਂ ਦਾ ਵਿਰੋਧ ਉੱਠ ਰਿਹਾ, ਅੱਜ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਲੋਕ ਬੋਲ ਰਹੇ ਨੇ, ਉਹਨਾਂ ਆਵਾਜ਼ਾਂ ਨੂੰ ਬੰਦ ਕੀਤਾ ਜਾ ਸਕੇ ਤੇ ਉਹਨਾਂ ਚੋਂ ਵੱਧ ਤੋਂ ਵੱਧ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਸਕੇ, ਜੇਲ੍ਹਾਂ ਦੇ ਪਿੱਛੇ ਸੁੱਟਿਆ ਜਾ ਸਕੇ। ਇਸ ਕਰਕੇ ਇਹਦਾ ਵਿਰੋਧ ਕਰਨ ਲਈ ਅੱਜ ਇੱਥੇ ਮੋਗੇ ਸ਼ਹਿਰ ਦੇ ਲੋਕ ਨੇ, ਜਿਹੜੇ ਮੋਗੇ ਜ਼ਿਲ੍ਹੇ ਦੇ ਲੋਕ ਨੇ, ਉਹ ਵੱਖ-ਵੱਖ ਥਾਵਾਂ ਤੋਂ ਇੱਥੇ ਪਹੁੰਚੇ ਨੇ।
ਕੋਈ ਫੈਸਲਾ ਵੀ?
ਹਾਂਜੀ, ਬਿਲਕੁਲ। ਅੱਜ ਇੱਥੇ ਫੈਸਲਾ ਕੀਤਾ ਗਿਆ ਵੀ ਅਸੀਂ ਇਹਨਾਂ ਕਾਨੂੰਨਾਂ ਦੇ ਵਿਰੁੱਧ ਆਵਾਜ਼ ਬੁਲੰਦ ਕਰਦੇ ਹੋਏ ਆਪਣੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਤੇ ਨਾ ਸਿਰਫ ਇਹ ਤਿੰਨ ਕਾਨੂੰਨ, ਸਗੋਂ ਜਿਹੜੀਆਂ UAPA ਵਰਗੇ ਹੋਰ ਕਾਨੂੰਨ ਨੇ, ਉਹਨਾਂ ਨੂੰ ਵਾਪਸ ਕਰਾਵਾਂਗੇ। ਨਾਲ ਦੀ ਨਾਲ ਜਿਹੜਾ ਅਰੁੰਧਤੀ ਰੋਏ ਤੇ ਪ੍ਰੋਫੈਸਰ ਸ਼ੌਕਤ ਹੁਸੈਨ ਨੇ, ਉਹਨਾਂ ਉੱਤੇ 10 ਸਾਲ ਪੁਰਾਣੇ ਮੁਕੱਦਮੇ, 14 ਸਾਲ ਪੁਰਾਣੇ ਜਿਹੜੇ ਕੋਈ ਭਾਸ਼ਣ ਹੈ ਉਹਦੇ ਦਮ ਤੇ ਜਿਹੜੇ UAPA ਦੇ ਤਹਿਤ ਮੁਕੱਦਮੇ ਦਰਜ ਕੀਤੇ ਨੇ, ਉਹਨੂੰ ਵਾਪਸ ਕਰਾਉਣ ਦੇ ਲਈ ਵੀ ਅਹਿਦ ਅੱਜ ਇੱਥੇ ਲੋਕਾਂ ਨੇ ਲਿਆ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਜੀ?
ਇੱਥੇ ਹੀ ਜਮਹੂਰੀ ਅਧਿਕਾਰ ਸਭਾ ਹੈ, ਤਰਕਸ਼ੀਲ ਸੁਸਾਇਟੀ ਹੈ, ਇੱਥੇ ਕਿਰਤੀ ਕਿਸਾਨ ਯੂਨੀਅਨ ਹੈ, BKU ਏਕਤਾ ਉਗਰਾਹਾਂ ਹੈ ਤੇ ਕੁਝ ਮਜ਼ਦੂਰ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਨੇ, ਜਿਹੜੀਆਂ ਅੱਜ ਇੱਥੇ ਸੰਘਰਸ਼ ਦੇ ਵਿੱਚ ਸ਼ਾਮਲ ਨੇ।
ਤੁਸੀਂ ਕਿਹੜੀ ਜਥੇਬੰਦੀ ਨਾਲ ਸੰਬੰਧ ਰੱਖਦੇ ਹੋ?
ਮੈਂ ਜਮਹੂਰੀ ਅਧਿਕਾਰ ਸਭਾ ਦੀ ਸੂਬਾ ਕਮੇਟੀ ਮੈਂਬਰ ਹਾਂ ਤੇ ਮੈਂ ਵੈਸੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਐਡਵੋਕੇਟ ਦੇ ਬਤੌਰ ਕੰਮ ਵੀ ਕਰ ਰਹੀ ਹਾਂ।
ਦਿਨਾਂ ਦੇ ਵਿੱਚ 2 ਮਹੀਨਿਆਂ 'ਚ ਕਦੇ ਵੀ ਉਹ ਹੁਣ ਇਹਦੇ ਨਾਲ ਕੀ ਹੋਊਗਾ?
ਦੇਖੋ, ਇਹ ਸੈਮੀਨਾਰ ਜਿਹੜਾ ਜਮਹੂਰੀ ਅਧਿਕਾਰ ਸਭਾ ਵੱਲੋਂ ਜਿਹੜੇ ਭਾਰਤ ਸਰਕਾਰ ਨੇ ਤਿੰਨ ਕਾਨੂੰਨ ਲਿਆਂਦੇ ਆ, IPC, CrPC ਔਰ ਇੰਡੀਅਨ ਐਵੀਡੈਂਸ ਐਕਟ ਨੂੰ ਖਤਮ ਕਰਕੇ ਤਿੰਨ ਨਵੇਂ ਕਾਨੂੰਨ ਲਿਆਂਦੇ ਆ।
ਜੇ ਮੰਨ ਲਓ ਪੁਲਿਸ ਨੇ 4 ਦਿਨ ਤੁਹਾਡੀ ਰਿਮਾਂਡ ਲਈ, ਤੁਹਾਨੂੰ ਕੋਈ ਅਸੀਂ ਅਦਾਲਤ ਦੇ ਵਿੱਚ ਆਪਾਂ ਜ਼ਮਾਨਤ ਦੀ ਅਰਜ਼ੀ ਲਾ ਦਿੰਦੇ ਹਾਂ। ਜ਼ਮਾਨਤ ਦੀ ਜਦੋਂ ਅਰਜ਼ੀ ਲਾਈ ਭੱਜੀ ਹੈ, ਪੁਲਿਸ ਨੇ ਉੱਥੇ ਜਾ ਕੇ ਬਿਆਨ ਲਿਖਣ ਲਈ ਸਾਨੂੰ ਤਾਂ ਨਹੀਂ ਲੋੜ ਅਸਾਂ ਦੁਬਾਰਾ ਉਹਨਾਂ ਨੂੰ ਬੁਲਾਉਣਾ ਹੈ।
ਜਿਹੜੇ ਕਿ ਪਹਿਲਾਂ ਨਾਲੋਂ ਵੀ ਖਤਰਨਾਕ ਹੈਗੇ ਆ। ਹੁਣ ਜਿਹੜਾ ਨਵਾਂ ਕਾਨੂੰਨ BNS ਆਇਆ, ਉਹਦੀ ਜਿਹੜਾ ਸੈਕਸ਼ਨ 113, ਉਹਦੇ ਤਹਿਤ ਹਰ ਉਸ ਅੰਦੋਲਨ ਨੂੰ ਟੈਰਰਿਸਟ ਐਕਟੀਵਿਟੀ 'ਚ ਲੈ ਆਂਦਾ ਗਿਆ ਜਿਹੜਾ ਕਿ ਜ਼ਰੂਰੀ ਸੇਵਾਵਾਂ ਦੇ ਵਿੱਚ ਰੁਕਾਵਟ ਪਾਉਂਦਾ ਹੈਗਾ, ਔਰ ਉਸ ਅੰਦੋਲਨ ਦੀ ਮਦਦ ਕਰਨ ਵਾਲੇ ਵੀ ਸਾਰੇ ਟੈਰਰਿਸਟ ਗਿਣੇ ਜਾਣਗੇ।
ਤੁਸੀਂ ਦੇਖਿਆ ਜਾਵੇ, ਉਹ ਬੰਦੇ ਦੀ ਜ਼ਮਾਨਤ ਨਹੀਂ ਹੋਈ। ਫਿਰ 1.5 2 ਮਹੀਨੇ ਤੱਕ ਜ਼ਮਾਨਤ ਅੱਗੇ ਤੁਹਾਡੇ ਵਿੱਚ ਜ਼ਮਾਨਤਾਂ ਮਿਲਣੀਆਂ ਹੋਰ ਵੱਡੇ ਪੱਧਰ ਤੇ ਔਖੇ ਹੋ ਜਾਣਗੀਆਂ। ਇਹ ਕਾਨੂੰਨ ਧਾਰਾ ਜਿਹੜੀ ਸੋਧ ਕੀਤੀ ਗਈ ਹੈ, ਉਹਦੇ ਤਹਿਤ। ਦੂਜਾ ਇੱਕ ਹੋਰ ਵੱਡੀ ਗੱਲ ਵੀ ਪਹਿਲਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਜੇ ਤੁਹਾਡੇ ਤੋਂ ਕੋਈ ਉਹਨਾਂ ਨੇ ਬਿਆਨ ਲੈ ਲਿਆ, ਉਹ ਬੰਦੇ ਨੂੰ ਨਹੀਂ ਜਾਂਦਾ ਸੀਗਾ।
ਕਿ ਮੰਨ ਲਓ ਕਿਸਾਨਾਂ ਦਾ ਕੋਈ ਮੰਗ ਮਸਲਾ ਨਹੀਂ ਕੇਂਦਰ ਹੱਲ ਕਰ ਰਹੀ, ਅਸੀਂ ਟਰੇਨਾਂ ਰੋਕਤੀਆਂ, ਉਹ ਜ਼ਰੂਰੀ ਸੇਵਾਵਾਂ ਚ ਆਉਂਦੀਆਂ ਨੇ, ਤੇ ਉਹਨਾਂ ਨੂੰ ਰੋਕਣ ਦਾ ਜੇ ਹੈਗਾ ਜੇ ਟੈਰਰਿਸਟ ਐਕਟੀਵਿਟੀ 'ਚ ਹੁੰਦਾ, ਜੇ ਕੋਈ ਜਥੇਬੰਦੀ ਦੀ ਆਰਥਿਕ ਮਦਦ ਕਰਦਾ, ਉਹ ਟੈਰਰਿਸਟ ਐਕਟੀਵਿਟੀ 'ਚ ਲੈ ਆਂਦਾ।
ਉਹਨੂੰ ਪੁਲਿਸ ਆ ਜਿਹੜਾ ਫਰਦਰ ਆਪਣੀ ਜ਼ਮਾਨਤ ਕਰਦੀ ਕੇਸ ਦੇ ਵਿੱਚ ਪੇਸ਼ ਨਹੀਂ ਸੀ ਕਰ ਸਕਦੀ, ਤੁਹਾਡੇ ਵੱਲੋਂ ਕੀਤੇ ਬਿਆਨ ਦੇ ਉੱਤੇ। ਹੁਣ ਨਵੇਂ ਕਾਨੂੰਨਾਂ 'ਚ ਦਰਜ ਹੈ ਵੀ ਜੇ ਕੋਈ ਬੰਦਾ ਆਪਦੀ ਮਰਜ਼ੀ ਦੇ ਨਾਲ ਕੋਈ ਬਿਆਨ ਦਿੰਦਾ ਹੈ, ਉਹ ਆਪਦੇ ਜੁਰਮ ਦਾ ਇਕਰਾਰ ਕਰਦਾ ਹੈ ਬਿਨਾਂ ਕਿਸੇ ਤਰ੍ਹਾਂ ਦੇ ਧੱਕੇ ਦੇ, ਤਾਂ ਫਿਰ ਉਹ ਵਰਤਿਆ ਜਾ ਸਕਦਾ।
ਤਾਂ ਇਹਦੇ ਤੋਂ ਗੱਲ ਸਾਫ਼ ਆ, ਫਿਰ ਡੈਮੋਕ੍ਰੇਸੀ ਕਿੱਥੇ ਹੈਗੀ ਆ? ਇਹ ਤਾਂ ਇੱਕ ਡੰਡੇ ਦਾ ਰਾਜ ਹੋ ਗਿਆ। ਇੱਥੇ ਕਿਸਾਨ ਮਜ਼ਦੂਰ ਪਰੇਸ਼ਾਨ ਨੇ, ਮਜ਼ਦੂਰ ਪਰੇਸ਼ਾਨ ਨੇ, ਇੱਥੋਂ ਦਾ ਦੁਕਾਨਦਾਰ, ਇੱਥੋਂ ਦਾ ਛੋਟਾ ਵਪਾਰੀ, ਇੱਥੋਂ ਦਾ ਬੇਰੁਜ਼ਗਾਰ, ਕਿਤੇ ਨਾ ਕਿਤੇ ਤਾਂ ਅੰਦੋਲਨ ਦੇ ਰਸਤੇ ਪੈਂਦੇ ਹੈਗੇ ਆ।
ਇਹ ਵੀ ਦਰਜ ਨਹੀਂ ਹੈਗਾ ਸਾਨੂੰ ਵੀ ਪਤਾ ਜਿਹੜਾ ਉਹ ਸਾਡੇ ਖਿਲਾਫ ਹੀ ਵਰਤਿਆ ਜਾਣਾ, ਸਾਡੇ ਹੱਕ ਦੇ ਵਿੱਚ ਨਹੀਂ ਵਰਤਿਆ ਜਾਂਦਾ ਜਿਹੜਾ ਬਿਆਨ।
ਤੋ ਇਸ ਕਰਕੇ ਇਹ ਬੜਾ ਜਿਹੜਾ ਖਤਰਨਾਕ ਜਿਹੜੀ ਧਾਰਾ ਉਹਦੇ 'ਚ ਪਾਈ ਗਈ ਹੈਗੀ ਆ। ਤੋ ਸਾਡਾ ਵਿਰੋਧ ਇਸ ਗੱਲ ਕਰਕੇ ਆ।
ਤੇ ਅਜਿਹਾ ਬਿਆਨ ਹੈ ਜਿਹੜਾ ਉਹ ਜਦੋਂ ਪੁਲਿਸ, ਪਹਿਲੀ ਗੱਲ ਸਾਨੂੰ ਥਾਣੇ ਬੁਲਾਊ, ਤੁਹਾਨੂੰ ਕੁੱਟੂਗਾ ਨੂੰ ਆ ਜਿਹੜਾ ਕਦੇ 2 ਦਿਨ ਲੈ ਆਉਂਦਾ, 4 ਦਿਨ ਲੈ ਆਉਂਦਾ, 5 ਦਿਨ ਲੈ ਆਉਂਦਾ, ਇਹ ਸਾਡੇ ਤੋਂ ਬਿਆਨ ਲਿਖਵਾਊਗੀ ਜਿਹੇ ਜਿਹੇ ਉਹ ਚਾਹੁੰਦੇ ਨੇ।
ਦੂਸਰਾ, ਦੇਸ਼ ਧਰੋਹ ਖਤਮ ਕਰਕੇ ਉਸ ਤੋਂ ਖਤਰਨਾਕ ਕਾਨੂੰਨ ਜਿਹੜਾ ਹੈਗਾ ਉਹ ਰਾਜ ਧਰੋਹ ਲੈ ਆਂਦਾ ਹੈਗਾ ਆਰਟੀਕਲ 152 ਦੇ ਤਹਿਤ, ਕਿ ਤੁਹਾਡੀ ਕੋਈ ਵੀ ਲਿਖਤ, ਤੁਸੀਂ ਆਪਣੇ ਆਰਟੀਕਲ ਕਰਕੇ ਵੀ, ਕੋਈ ਲਿਖਤ ਕਰਕੇ, ਕੋਈ ਭਾਸ਼ਣ ਕਰਕੇ ਵੀ ਤੁਹਾਨੂੰ ਉਮਰ ਕੈਦ ਤੱਕ ਦੀ ਸਜ਼ਾ ਹੋ ਸਕਦੀ ਆ।
ਫਿਰ ਉਹਦੇ ਤੇ ਸਾਡੇ ਤੋਂ ਸਾਈਨ ਕਰਾਊਗੀ ਵੀ ਅਸੀਂ ਕਿਹੜਾ ਬਣਵਾਤਾ ਉਹ ਬਿਆਨ ਦਿੱਤਾ, ਤੇ ਉਹ ਬਿਆਨ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ ਤੇ ਸਾਨੂੰ ਨਾਲ ਦੀ ਨਾਲ ਦੋਸ਼ੀ ਕਰਾਰ ਦਿੱਤਾ ਜਾਊਗਾ।
ਤੇ ਫਿਰ ਵਿਚਾਰਾਂ ਦਾ ਪ੍ਰਗਟਾਵਾ ਕਿੱਧਰ ਗਿਆ? ਜੇ ਕਿਸੇ ਵਿਚਾਰ ਨਾਲ ਸਰਕਾਰ ਸਹਿਮਤ ਨਹੀਂ, ਤੁਸੀਂ ਮੈਂ ਵਿਚਾਰ ਕਰਦੇ ਹੋ, ਤੁਸੀਂ ਮੇਰੇ ਵਿਚਾਰ ਨਾਲ ਸਹਿਮਤ ਨਹੀਂ, ਤੁਸੀਂ ਆਪਣਾ ਵਿਚਾਰ ਰੱਖ ਸਕਦੇ ਹੋ, ਜਿਹੜਾ ਵਿਚਾਰ ਲੋਕਾਂ ਨੂੰ ਠੀਕ ਲੱਗੇਗਾ ਉਹ ਅਪਣਾ ਲੈਣਗੇ, ਪਰ ਸਿਰਫ ਬੋਲਣ ਦੇ ਆਧਾਰ ਤੇ ਉਮਰ ਕੈਦ ਤੱਕ ਦੀਆਂ ਸਜ਼ਾਵਾਂ ਦੀਆਂ ਧਾਰਾਵਾਂ ਲਿਆਉਣੀਆਂ ਬਿਲਕੁਲ ਖਤਰਨਾਕ ਹੈਗਾ।
ਇਹ ਨਵੀਆਂ ਧਾਰਾਵਾਂ ਦੇ ਵਿੱਚ ਦਰਜ ਕੀਤਾ ਗਿਆ। ਹੁਣ ਜਿਹੜੀ ਜਦੋਂ ਟਾਰਚਰ ਦੀ ਗੱਲ ਕਰਦੇ ਹਾਂ, ਜਿਹੜਾ ਪੁਲਿਸ ਵੱਲੋਂ ਤਸ਼ੱਦਦ ਕੀਤਾ ਜਾਂਦਾ, ਸਾਡੀ ਭਾਰਤ ਦੀ ਸਰਕਾਰ ਨੇ ਯੂਐਨ ਦੇ ਵਿੱਚ, ਜਿਹੜਾ ਸੰਯੁਕਤ ਰਾਸ਼ਟਰ ਹੈ, ਉੱਥੇ ਇੱਕ ਕਨਵੈਨਸ਼ਨ ਹੋਈ ਸੀਗੀ।
ਇਸੇ ਤਰ੍ਹਾਂ ਕਿਸੇ ਇਲਾਕੇ ਦੇ ਵਿੱਚ ਇਹ ਕਹਤਾ ਕਿ ਪੁਲਿਸ ਦਾ ਹੁਕਮ ਦੀ ਤੁਸੀਂ ਮਨਾਈ ਦੀ ਉਲੰਘਣਾ ਨਹੀਂ ਕਰ ਸਕਦੇ।
ਉਹਦੇ ਵਿੱਚ ਭਾਰਤ ਦੀ ਸਰਕਾਰ ਇੱਕ ਜ਼ਬਾਨੀ ਸਹਿਮਤੀ ਦੇ ਕੇ ਆਈ ਹੈ ਵੀ ਅਸੀਂ ਜਿਹੜਾ ਵੀ ਕਿਸੇ ਤਰ੍ਹਾਂ ਦਾ ਤਸ਼ੱਦਦ ਹੈ, ਉਸ ਤਸ਼ੱਦਦ ਦੇ ਵਿਰੁੱਧ ਆਪਣੇ ਭਾਰਤ ਦੇ ਵਿੱਚ ਕਾਨੂੰਨ ਬਣਾਵਾਂਗੇ, ਕੋਈ ਸੀਆਰਪੀਸੀ।
ਮੰਨ ਲਓ ਤੁਸੀਂ ਕੋਈ ਅੰਦੋਲਨ ਕਰਨਾ, ਪੁਲਿਸ ਨੇ ਮੁਨਿਆਦੀ ਕਰਾਤੀ ਵੀ ਕੋਈ ਵੀ ਉੱਥੇ ਨਹੀਂ ਜਾਊਗਾ, ਇਹਦਾ ਮਤਲਬ ਇਹ ਤਾਂ ਲੋਕਾਂ ਦਾ ਹੱਕ ਮਾਰਿਆ ਗਿਆ, ਤੇ ਜਿਹੜਾ ਉਸ ਪੁਲਿਸ ਦੇ ਹੁਕਮ ਦੀ ਉਲੰਘਣਾ ਕਰੂਗਾ ਉਹਨੂੰ ਪੁਲਿਸ ਜਿਹੜਾ ਹੈਗਾ ਉਹ ਡਿਟੇਨ ਕਰ ਸਕਦੀ ਹੈਗੀ ਆ।
ਇਹ 1997 ਦੇ ਵਿੱਚ ਸਰਕਾਰ ਨੇ ਕਿਹਾ ਸੀ ਵਿਸ਼ੇਸ਼ ਕਾਨੂੰਨ ਲੈ ਕੇ ਆਵਾਂਗੇ।
ਤੋ ਇਸ ਪੱਧਰ ਤੱਕ ਜਿਹੜੇ ਖਤਰਨਾਕ ਕਾਨੂੰਨ ਨੇ, ਜਿਸ ਕਰਕੇ ਅਸੀਂ ਇਹ ਜਿਹੜਾ BNS, BNSSS ਤੇ ਇਹ ਇਸ ਤਰ੍ਹਾਂ ਦੇ ਕਾਨੂੰਨ ਜਿਹੜੇ ਤਿੰਨੋਂ ਲਿਆਂਦੇ ਹੈਗੇ ਆ, ਸੰਸਕ੍ਰਿਤ ਉਹਨਾਂ ਦਾ ਨਾਮ ਰੱਖਿਆ ਗਿਆ ਹੈਗਾ, ਤੋਂ ਉਹਨਾਂ ਦਾ ਅਸੀਂ ਵਿਰੋਧ ਕਰਦੇ ਕਿ ਤਿੰਨੋਂ ਕਾਨੂੰਨ ਜਿਹੜੇ ਹੈਗੇ ਆ ਉਹ ਰੱਦ ਹੋਣੇ ਚਾਹੀਦੇ ਆ।
ਅੱਜ 27 28 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਕਾਨੂੰਨ ਬਣਾਉਣਾ ਤਾਂ ਬਹੁਤ ਦੂਰ ਦੀ ਗੱਲ ਹੈ, ਸਰਕਾਰ ਨੇ ਕਦੇ ਸੋਚਿਆ ਹੀ ਨਹੀਂ। ਡਰੇਗਾ ਫਿਰ, ਕਿਉਂਕਿ ਜੇ ਪੁਲਿਸ ਦੇ ਵੱਲੋਂ ਕੀਤੇ ਹੋਏ ਤਸ਼ੱਦਦ ਦੇ ਵਿਰੁੱਧ ਕਾਨੂੰਨ ਬਣ ਗਿਆ, ਪੁਲਿਸ ਕਰੂ ਕਿਵੇਂ ਟੌਰਚਰ? ਫਿਰ ਤਾਂ ਪੁਲਿਸ ਨੂੰ ਸਜ਼ਾ ਮਿਲੂਗੀ ਜੇ ਉਹ ਟੌਰਚਰ ਕਰਦੀ ਹੈ।
ਅਸਲ ਦੇ ਵਿੱਚ ਇਹ ਕਾਨੂੰਨ ਮੁਲਕ ਦੀ ਰਾਖੀ ਲਈ ਨਹੀਂ, ਕਾਰਪੋਰੇਟ ਦੀ ਰਾਖੀ ਲਈ ਆ, ਔਰ ਲੋਕ ਜਿਹੜੇ ਪਰੇਸ਼ਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੇ ਆ, ਉਹਨਾਂ ਨੂੰ ਦਬਾਉਣ ਦੇ ਲਈ ਲਿਆਂਦੇ ਗਏ।
ਇਹ ਭੁੱਖਾ ਕੀਤਾ ਸਰਕਾਰ ਨੇ ਇਹਦੇ ਵਿੱਚ। ਇਹ ਨਵੇਂ ਕਾਨੂੰਨਾਂ ਦੇ ਵਿੱਚ ਜੇ ਕੋਈ ਬੰਦਾ ਪਹਿਲਾਂ ਜੇ ਪੁਲਿਸ ਦੇ ਟੌਰਚਰ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾਲੇ ਕਾਨੂੰਨਾਂ ਤਹਿਤ ਗ੍ਰਿਫਤਾਰ ਬੁੱਧੀਜੀਵੀਆਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਾਰੇ ਪੋਲੀਟੀਕਲ ਪ੍ਰਿਜ਼ਨਰਸ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੀਸੀ ਦੀਆਂ 23 ਨਵੀਆਂ ਪਾਤੀਆਂ, ਬੀਐਨਐਸ ਬਸ ਇੰਨਾ ਹੀ ਬਦਲਾਅ ਕੀਤਾ, ਬਾਕੀ ਸਾਰੇ ਹੂਬਹੂ ਸ਼ਬਦ ਬ ਸ਼ਬਦ ਪੁਰਾਣੇ ਕਾਨੂੰਨ ਲਾਗੂ ਕੀਤੇ ਨੇ। ਇਹ ਜਿਹੜੇ ਨਵੇਂ ਪਏ ਨੇ, ਇਹੀ ਵਧੇਰੇ ਖਤਰਨਾਕ ਨੇ। ਇਹ ਤੋਂ ਬਿਨਾਂ ਸੀਆਰਪੀਸੀ ਨਾਂ ਦਾ ਕਾਨੂੰਨ ਹੈ, ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਵੀ ਜਿਹਦੇ ਵਿੱਚ ਇਹ ਦਰਜ ਆ ਵੀ ਕੀ ਪ੍ਰਕਿਰਿਆ ਕੀ ਹੋਊਗੀ ਸਾਨੂੰ ਜਦੋਂ ਫੜ ਲਿਆ ਜਾਂ ਅਪੀਲਾਂ ਪਾਉਣ ਦੀ ਜਾਂ ਕੋਰਟਾਂ ਤੱਕ ਪਹੁੰਚਣ ਦੀ ਕੀ ਪ੍ਰਕਿਰਿਆ ਹੁੰਦੀ ਹੈ। ਉਹਦੇ ਵਿੱਚ 19 ਚੈਪਟਰ ਹੁੰਦੇ ਸੀ, 19 ਪਾਠ ਹੁੰਦੇ ਸੀ ਉਹਦੇ ਕੁੱਲ। ਉਹਦੇ ਵਿੱਚੋਂ ਵੀ ਨਹੀਂ ਬਦਲੇ, 18 ਦੇ 18 ਬਣੇ ਤਣੇ।
ਚੱਕ ਕੇ ਇਹਦੇ ਵਿੱਚ ਪਾਤੇ, ਸਿਰਫ ਇੱਕ ਪਾਰਟ ਦੇ ਵਿੱਚ ਬਦਲਾਅ ਕੀਤੇ ਨੇ। ਜਿਹੜੇ ਉਹ ਬਦਲਾਅ ਨੇ, ਹੁਣ ਵੱਡਾ ਸਵਾਲ ਹੋ ਸਕਦੀ ਹੈ, ਸਾਲਾਂ ਬੱਧੀ ਜੇਲ੍ਹ ਦੇ ਵਿੱਚ ਬੰਦ ਕਰ ਸਕਦੀ ਹੈ। ਹੁਣ ਇਸ ਕਾਨੂੰਨ ਨੂੰ ਮਾੜਾ ਜਿਹਾ ਫਰੋਲ ਕੇ ਦੇਖੋ ਵੀ ਇਹਦੇ ਤਹਿਤ ਬਣੂ ਕੌਣ। ਏਕਤਾ, ਅਖੰਡਤਾ, ਪ੍ਰਭੂ ਸਤੀਆਂ ਅਡਾਨੀਆਂ ਦੀ ਆਰਥਿਕ ਸੁਰੱਖਿਆ। ਜਦੋਂ ਅਸੀਂ ਕੱਲ ਨੂੰ ਟੋਲ ਪਲਾਜ਼ੇ ਰੋਕਾਂਗੇ, ਜਦੋਂ ਕੱਲ ਨੂੰ ਸੜਕਾਂ ਜਾਮ ਕਰਾਂਗੇ, ਜਦੋਂ ਫੇਰ ਦਿੱਲੀ ਦੇ ਬਾਰਡਰ ਤੇ ਜਾ ਕੇ ਬੈਠਾਂਗੇ, ਜਦੋਂ ਫੇਰ ਇੱਥੇ ਰੇਲਾਂ ਜਾਮ ਕਰਾਂਗੇ, ਜਦੋਂ ਇੱਥੇ ਹੋਰ ਹੜਤਾਲਾਂ ਕਰਾਂਗੇ ਫੈਕਟਰੀਆਂ ਦੇ ਵਿੱਚ, ਲਾਇਆ ਜਾਊਗਾ। ਤਾਂਹੀਓ ਆਰਥਿਕ ਸੁਰੱਖਿਆ ਸ਼ਬਦ ਆ ਜਿਹੜਾ ਉਹਦੇ ਵਿੱਚ ਵਾੜਿਆ ਗਿਆ, ਤਾਂ ਕਿ ਵੱਡੇ ਪੈਮਾਨੇ ਦੇ ਵਿੱਚ ਆਮ ਲੋਕ ਜਿਹੜੇ ਨਿੱਤ ਦਿਨ ਆਏ ਦਿਨ ਦੂਜੇ ਦਿਨ ਟੋਲ ਪਲਾਜ਼ੇ ਬੰਦ ਕਰਦੇ ਆ, ਖਾਸ ਤੌਰ ਤੇ ਪੰਜਾਬ ਦੇ ਵਿੱਚ, ਉਹਨਾਂ ਲੋਕਾਂ ਨੂੰ ਇਸ ਕਾਨੂੰਨ ਦੇ ਤਹਿਤ ਗ੍ਰਿਫਤਾਰ ਕਰਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ।
ਹੋਏ ਸੀਗੇ ਉਹ ਵਕੀਲ ਜਿਨ੍ਹਾਂ ਨੇ ਲੋਕਾਂ ਨੂੰ ਇਨਸਾਫ ਦਿਵਾਉਣਾ ਸੀ, ਉਹ ਜੇਲ੍ਹਾਂ 'ਚ ਸਿੱਟੇ ਹੋਏ ਸੀ। ਜਦੋਂ ਲੋਕ ਖੜੇ ਹੋਏ, ਸ਼ੇਖ ਹਸੀਨਾ ਭੱਜੀ ਆ, ਉਹ ਤਾਂ ਜੇਲ੍ਹਾਂ ਤੋਂ ਬਾਹਰ ਆਏ। ਉਹ ਵਕੀਲਾਂ ਨੂੰ ਲੋਕਾਂ ਨੇ ਇਨਸਾਫ ਦਿਵਾਇਆ। ਇਸ ਕਰਕੇ ਨਿਰਣਾਇਕ ਤਾਕਤ ਲੋਕਾਂ ਦੀ ਲਹਿਰ ਹੁੰਦੀ, ਕੋਈ ਅਦਾਲਤ, ਕੋਈ ਕਾਨੂੰਨ, ਕੁਝ ਵੀ ਨਿਰਣਾਇਕ ਜਿਹੜਾ ਹੈਗਾ ਉਹ ਨਹੀਂ ਹੁੰਦਾ।